ਸਤਿ ਸ਼੍ਰੀ ਅਕਾਲ ਦੋਸਤੋ, ਮੈਂ Harvinder, ਮੈਂ ਖੜਾਂਗਾ ਜਨਸੂਈ ਹੈੱਡ ਤੇ। ਇਹ ਉਹੀ ਹੈੱਡ ਹੈਗਾ ਜਿੱਥੋਂ ਸ਼ੱਕ ਆ ਵੀ ਪਾਣੀ ਭਾਖੜਾ ਦੇ ਵਿੱਚ ਪੈਂਦਾ ਗਾ। ਇਹੀ ਸ਼ੱਕ ਕੱਢਣ ਵਾਸਤੇ ਮੈਂ ਆਇਆਗਾ। ਇੱਥੇ ਚਾਰ ਪੰਜ ਹੈੱਡ ਬਣੇ ਹੋਏ ਆ ਅਲੱਗ-ਅਲੱਗ ਥਾਵਾਂ ਤੇ, ਦੂਰ ਦੂਰ ਨੇਗੇ। ਇੱਕ ਇੱਥੇ ਆ, ਇੱਕ ਪੰਜ ਸੌ ਮੀਟਰ ਪਾਸੇ ਤੇ, ਇੱਕ ਕਿਲੋਮੀਟਰ ਪਾਸੇ ਤੇ ਆ, ਉਹ ਕਈ ਥਾਵਾਂ ਤੇ ਆ। ਇੱਥੇ ਟਾਂਗਰੀ, ਐਸ ਵਾਈ ਐਲ ਤੇ ਭਾਖੜਾ, ਇਹ ਤਿੰਨੇ ਚਾਰੇ ਇਕੱਠੀਆਂ ਗਈਆਂ। ਇਸ ਕਰਕੇ ਇੱਥੇ ਸ਼ੱਕ ਹੈਗਾ ਵੀ ਜਿਹੜਾ ਇੱਥੋਂ ਪਾਣੀ ਉਹ ਪਾਉਂਦੇ ਆ। ਆਪਾਂ ਇਹੀ ਸ਼ੱਕ ਕੱਢਣ ਵਾਸਤੇ ਇੱਥੇ ਅੱਜ ਆਏ ਆਂਗੇ। ਉਹ ਸਾਹਮਣੇ ਮੇਰੇ ਪਿੱਛੇ ਦੇਖੋ ਭਾਖੜਾ ਗਈ, ਭਾਖੜਾ ਚੱਲੀ ਜਾਂਦੀ ਹੈ ਨਾ ਜਿਵੇਂ ਆਮ ਚੱਲਦੀ ਆ, ਉਦੋਂ ਫੁੱਟ ਥੱਲੇ ਹੈਗੀ, ਕੋਈ ਜ਼ਿਆਦਾ ਭਾਖੜਾ ਦੇ ਵਿੱਚ ਪਾਣੀ ਹੈ ਨਹੀਂਗਾ। ਇੱਥੇ ਕੀ ਹੈਗਾ, ਇੱਥੇ ਤਿੰਨ ਚਾਰੇ ਇਕੱਠੀਆਂ ਗਈਆਂ, ਸ਼ੱਕ ਪੱਕਾ ਹੈਗਾ, ਕਿਉਂਕਿ ਕਿੱਥੇ ਐਸ ਵਾਈ ਐਲ ਆ ਜਾਂਦੀ ਆ, ਕਿਤੇ ਭਾਖੜਾ ਥੱਲੇ ਦੀ ਚੱਲੀ ਜਾਂਦੀ ਆ, ਕਿਤੇ ਉੱਪਰ ਦੀ ਟਾਂਗਰੀ ਲੰਘੀ ਜਾਂਦੀ ਆ। ਕਈ ਜਿਵੇਂ ਰੇਲਵੇ ਜੰਕਸ਼ਨ ਹੁੰਦਾ ਨਾ, ਉਸ ਤਰ੍ਹਾਂ ਸਿਸਟਮ ਜਿਹਾ ਇੱਥੇ। ਤੇ ਇੱਥੇ ਹੋ ਸਕਦਾ ਵੀ ਪੱਕਾ ਹੀ ਪਾਣੀ ਭਾਖੜਾ ਦਾ ਘੱਗਰ ਦੇ ਵਿੱਚ ਪੈਂਦਾ ਹੋਵੇ। ਟਾਂਗਰੀ ਦੇ ਵਿੱਚ ਸ਼ੱਕ ਆ ਪੱਕਾ, ਕਿਉਂਕਿ ਕਿਤੋਂ ਨਾ ਕਿਤੋਂ ਆਪਾਂ ਭਾਲ ਲਾਂਗੇ, ਪਰ ਛੱਡੂੰਗਾ ਭਾਲ ਕੇ। ਬਣੇ ਰਹੋ ਵੀਡੀਓ ਨਾਲ, ਸ਼ੇਅਰ ਤੁਸੀਂ ਕਰਨੀ ਆ, ਬਾਕੀ ਕੰਮ ਮੇਰਾ। ਆਹ ਸੂਏ ਨੇ ਜਿਹੜੇ ਪਿੰਡਾਂ ਦੇ ਵਿੱਚ ਸੂਏ ਜਾਂਦੇ ਆ ਭਾਖੜਾ ਦੇ ਵਿੱਚੋਂ, ਉਹ ਬੰਦ ਨੇਗੇ। ਕੱਲੀ ਭਾਖੜਾ ਚੱਲੀ ਜਾਂਦੀ ਆ ਤੇ ਜਿਹੜੇ ਨਿੱਕੇ ਸੂਏ ਆ ਉਹਨਾਂ ਦੇ ਵਿੱਚ ਪਾਣੀ ਨਹੀਂ ਛੱਡਿਆ ਹੋਇਆ। ਉਹ ਸਾਹਮਣੇ ਐਸ ਵਾਈ ਐਲ ਆ, ਜਿੱਥੇ ਉਹ ਭੇਡਾਂ ਗਈਆਂ ਉਹ ਐਸ ਵਾਈ ਐਲ ਆ। ਇਹਦੇ ਵਿੱਚ ਪਾਣੀ ਚੱਲਦਾ ਜਿਵੇਂ ਆਪਣਾ ਮੀਂਹ ਦਾ ਪਾਣੀ ਹੁੰਦਾ, ਝੋਨੇ ਚੋਂ ਵਾਪਸ ਮੁੜਿਆ ਪਾਣੀ ਹੁੰਦਾ, ਉਹ ਪਾਣੀ ਹੈਗਾ। ਇਹਦਾ ਰੰਗ ਆ ਬਿਲਕੁਲ ਘਸਮੈਲਾ ਜਾਂ ਕਾਲਾ ਜਿਹਾ ਪਾਣੀ ਚੱਲੀ ਜਾਂਦਾ। ਇਹ ਪਾਣੀ ਇਹਦੇ ਵਿੱਚ ਹੈਗਾ ਗਾ, ਪਾਣੀ ਇਹ 'ਚ ਕਾਫੀ ਹੈਗਾ, ਕੋਈ ਜ਼ਿਆਦਾ ਵੀ ਨਹੀਂਗਾ, ਪਰ ਚੱਲੀ ਜਾਂਦਾ ਗਾ। ਮੈਨੂੰ ਇੱਕ ਨੇ ਇੱਧਰ ਭੇਜਤਾ, ਇੱਧਰ ਰਾਹ ਬੰਦ ਹੋ ਗਿਆ ਹੁਣ। ਜਿਹੜੇ ਲੋਕਲ ਲੋਕ ਆ ਬਹੁਤ ਚਲਾਕੀਆਂ ਕਰਦੇ ਆ। ਇਹ ਆ ਟਾਂਗਰੀ, ਦੇਖੋ ਕਿੰਨੀ ਭਰੀ ਵੀ ਆ। ਇਹ ਟਾਂਗਰੀ ਹੈਗੀ, ਟਾਂਗਰੀ ਦੇ ਨਾਲ ਹੀ ਇੱਥੋਂ ਥੱਲੇ ਦੀ ਲੰਘਦੀ ਹੈਗੀ ਭਾਖੜਾ। ਕਿਤੇ ਤਾਂ ਭਾਖੜਾ ਉੱਪਰ ਦੀ ਆ, ਕਿਤੇ ਘੱਗਰ ਜਾਂ ਟਾਂਗਰੀ ਉੱਪਰ ਦੀ ਆ। ਆਹ ਐਸ ਵਾਈ ਐਲ ਆ ਗਈ, ਇਹਦੇ ਨਾਲ ਹੀ ਪਹਿਲੇ ਪਾਸੇ ਭਾਖੜਾ ਗਈ। ਜਿਹੜੇ ਮੱਛੀਆਂ ਫੜੀ ਜਾਂਦੇ ਬੰਦੇ, ਇਹਨਾਂ ਨੇ ਕਾਫੀ ਜਾਣਕਾਰੀ ਦਿੱਤੀ ਸੀ ਮੈਨੂੰ। ਇਹ ਉਹੀ ਹੈੱਡ ਹੈਗਾ ਜਿੱਥੇ ਵੀਡੀਓ ਵਾਇਰਲ ਹੋਈ ਸੀਗੀ ਪਿਛਲੇ ਚਾਰ ਪੰਜ ਦਿਨ ਪਹਿਲਾਂ। ਰੌਲਾ ਪਿਆ ਸੀ ਵੀ ਪਾਣੀ ਛੱਡਣਾਗਾ, ਇਹ ਫੱਟੇ ਚੱਕਣੇ ਆਗੇ, ਪੰਜਾਬ ਨੂੰ ਮਾਰਨਗੇ। ਸੁਣਿਆ ਤੁਸੀਂ ਵੀਡੀਓ, ਸਾਰਿਆਂ ਨੇ ਸੁਣੀ ਹੋਊ ਸ਼ਾਇਦ ਉਹ। ਇਹ ਫੱਟੇ ਚੱਕਣ ਪਿੱਛੇ ਰੌਲਾ ਪਿਆ ਸੀਗਾ। ਇੱਕ ਬੰਦਾ ਕਹਿ ਰਿਹਾ ਸੀਗਾ ਵੀ ਅੱਗੇ ਮਾਰੋਗੇ, ਅੱਗੇ ਪੰਜਾਬ ਆ, ਪੰਜਾਬ ਨੂੰ ਮਾਰਨਗੇ ਹਰਿਆਣੇ ਵਾਲੇ। ਕੋਈ ਗੱਲਬਾਤ ਹੋਈ ਸੀ ਨਾ, ਉਹ ਇੱਥੋਂ ਹੀ ਹੋਈ ਸੀ। ਇਹ ਉਹੀ ਫੱਟੇ ਨੇਗੇ। ਪਹਿਲੀ ਗੱਲ ਤਾਂ ਇਸ ਵੇਲੇ ਫੱਟੇ ਬੰਦ ਨੇਗੇ, ਪਹਿਲਾਂ ਹੀ ਕਲੀਅਰ ਕਰ ਦਿਆਂ ਮੈਂ, ਇਸ ਵੇਲੇ ਇਹ ਸਾਰੇ ਫੱਟੇ ਬੰਦ ਨੇ, ਮਾੜੇ ਮੋਟੇ ਥੱਲੋਂ ਰਿਸੀ ਜਾਂਦੇ ਆ, ਇਦੋਂ ਵੱਧ ਇਹਨਾਂ 'ਚ ਕੁਛ ਨਹੀਂ ਹੈਗਾ ਗਾ। ਇਹ ਟਾਂਗਰੀ ਹੈਗੀ, ਉਹ ਪਿਛਲੇ ਪਾਸੇ ਐਸ ਵਾਈ ਐਲ ਆ। ਉਹ ਸਾਹਮਣੇ ਜਿਹੜੇ ਪਾਸੇ ਫੱਟਿਆਂ ਦੇ ਪਿਛਲੇ ਪਾਸੇ ਉਹ ਐਸ ਵਾਈ ਐਲ ਆ, ਤੇ ਜਿਹੜੇ ਪਾਸੇ ਆਪਾਂ ਖੜੇ ਆ ਮੂਹਰਲੇ ਪਾਸੇ ਇਹ ਟਾਂਗਰੀ ਆ। ਟਾਂਗਰੀ ਦਾ ਕਿੱਥੇ ਟੱਬ ਜਿਹਾ ਬਣਿਆ ਹੋਇਆ ਹੈਗਾ, ਟੱਬ ਜਿਹੇ ਦੇ ਅਗਲੇ ਪਾਸੇ ਜਾ ਕੇ ਇਹ ਟਾਂਗਰੀ ਦੇ ਵਿੱਚ ਪੈ ਜਾਂਦੀ ਹੈਗੀ। ਇੱਥੋਂ ਪਾਣੀ ਇਹਦੇ ਵਿੱਚ ਨਹੀਂ ਹੈਗਾ। ਪਹਿਲਾਂ ਕੀ ਆ, ਡਾਇਰੈਕਟ ਭਾਖੜਾ ਟਾਂਗਰੀ ਦੇ ਵਿੱਚ ਨਹੀਂ ਪੈਂਦੀ ਗੀ। ਪਹਿਲਾਂ ਭਾਖੜਾ ਪੈਂਦੀ ਆ ਐਸ ਵਾਈ ਐਲ 'ਚ, ਐਸ ਵਾਈ ਐਲ ਅੱਗੇ ਪੈਂਦੀ ਹੈਗੀ ਟਾਂਗਰੀ ਦੇ ਵਿੱਚ।
ਪਹਿਲਾਂ ਪੈਂਦੀ ਸੀ, ਜਦੋਂ ਐਸ ਵਾਈ ਐਲ ਬਣੀ ਨਹੀਂ ਸੀ ਨਾ, ਉਦੋਂ ਸਿੱਧੀ ਭਾਖੜਾ ਪੈਂਦੀ ਸੀ ਟਾਂਗਰੀ 'ਚ। ਹੁਣ ਇੱਥੋਂ ਬੰਦ ਕਰੀ ਵੀ ਆ। ਇੱਥੋਂ ਹੁਣ ਬੰਦ ਕਰੀ ਤਾਂ ਪਤਾ ਲੱਗਦਾ ਵੀ ਹਾਂ ਬੰਦ ਕਰੀ ਵੀ ਹੈਗੀ ਹੈਗੀ। ਆਹ ਟਾਂਗਰੀ ਹੈ ਮੇਰੇ ਪਿੱਛੇ ਸਾਰੀ ਖੜੀ ਹੈ ਨਾ, ਪਾਣੀ ਦੇਖੋ ਖੜਾ ਹੈਗਾ ਇੱਥੇ। ਇਹ ਅਲੱਗ-ਅਲੱਗ ਥਾਵਾਂ ਤੇ ਮੈਂ ਪੰਜ ਛੇ ਥਾਵਾਂ ਤੇ ਗਿਆਗਾ, ਫੇਰ ਇਹ ਕਿਤੇ ਵੀਡੀਓ ਤਿਆਰ ਹੋਈ ਆ, ਤਾਂ ਕਰਕੇ ਇਹਨਾਂ ਵੀ ਸ਼ੇਅਰ ਕਰ ਦਿਓ। ਕਿਤੇ ਨਹੀਂ ਤੁਹਾਨੂੰ ਕਿਹਾ, ਅੱਜ ਕਰ ਦਿਓ, ਹੌਸਲਾ ਜਿਹਾ ਹੋ ਜਾਊਗਾ। ਜਿੱਥੋਂ ਤੱਕ ਆਹ ਬਣੇ ਹੋਏ ਨਾ ਹੈੱਡ ਥੰਮਲੇ ਜਿਹੇ ਉੱਚੇ ਆ, ਇੰਨਾ ਪਾਣੀ ਸੀ ਇੱਥੇ। ਜਿਸ ਦਿਨ ਰੌਲਾ ਪਿਆ ਨਾ ਇੱਥੇ ਪਾਣੀ, ਵੀਡੀਓ ਵਾਇਰਲ ਹੋਈ ਆ, ਉਦੋਂ ਇਸ ਦਿਨ ਇੰਨਾ ਪਾਣੀ ਸੀਗਾ। ਇਧਰੋਂ ਪਾਣੀ ਬਾਹਰ ਉਛਲ ਗਿਆ ਸੀ, ਜਿਹੜੇ ਇੱਥੇ ਬੰਦੇ ਹੈਗੇ ਉਹਨਾਂ ਦੇ ਦੱਸਣ ਅਨੁਸਾਰ। ਤਾਂ ਕਰਕੇ ਘੱਗਰ ਖਹਿੜਾ ਨਹੀਂ ਛੱਡ ਰਿਹਾ, ਤਾਂ ਕਰਕੇ ਇੰਨਾ ਜ਼ਿਆਦਾ ਚੜ੍ਹ ਰਿਹਾ ਉਹ, ਪਾਣੀ ਹੀ ਬਹੁਤ ਜ਼ਿਆਦਾ ਗਿਆ ਸੀ। ਆਹ ਵੀ ਭਾਖੜਾ, ਉਹ ਨਾਲ ਐਸ ਵਾਈ ਐਲ ਆ। ਇੱਕ ਇਹ ਪੁਆਇੰਟ ਆ ਜਿੱਥੋਂ ਪਾਣੀ ਪੈਂਦਾ ਹੈਗਾ, ਇਹ ਵੀ ਤੁਹਾਨੂੰ ਦਿਖਾਉਣਾ ਹੀ ਪੈਂਦਾ ਕਿ ਨਹੀਂ ਪੈਂਦਾ ਪਾਣੀ ਇੱਥੋਂ। ਇੱਥੋਂ ਵੀ ਪਾਣੀ ਟਾਂਗਰੀ 'ਚ ਪੈਂਦਾ ਹੈਗਾ। ਉਹ ਪਈ ਆ ਖਾਲੀ, ਦੇਖੋ ਬੰਦ ਪਿਆ ਨਾ। ਅੱਜ ਆਪਾਂ ਸਾਰੇ ਪੁਆਇੰਟ ਚੈੱਕ ਕਰਦੇ ਹਾਂ, ਜਿੰਨੇ ਪੁਆਇੰਟ ਬਣੇ ਹੋਏ ਨਾ ਸਾਰੇ ਚੈੱਕ ਕਰੂੰਗਾ, ਕਿੱਥੋਂ ਪਾਣੀ ਪੈਂਦਾ, ਕਿਵੇਂ ਪੈਂਦਾ। ਬਣੇ ਰਹੋ ਵੀਡੀਓ ਨਾਲ। ਟਾਂਗਰੀ ਦਾ ਹਾਲ ਇਹੋ ਜਿਹਾ, ਪਾਣੀ ਇਹ 'ਚ ਚੱਲੀ ਜਾਂਦਾ ਹੈਗਾ। ਇਹ ਸਾਰਾ ਖੇਤਾਂ ਦਾ ਪਾਣੀ ਹੈਗਾ, ਕਿਸੇ ਵੀ ਨਹਿਰ ਦਾ ਪਾਣੀ ਟਾਂਗਰੀ ਦੇ ਵਿੱਚ ਨਹੀਂ ਪੈ ਰਿਹਾ ਹੈਗਾ। ਮੈਂ ਸਵੇਰੇ ਵੀਡੀਓ 'ਚ ਇਹੀ ਗੱਲ ਕਹੀ ਸੀ, ਕਿਸੇ ਵੀ ਨਹਿਰ ਦਾ ਪਾਣੀ ਟਾਂਗਰੀ ਦੇ ਵਿੱਚ ਨਹੀਂ ਪੈ ਰਿਹਾ, ਘੱਗਰ ਦੇ ਵਿੱਚ ਨਹੀਂ ਪੈ ਰਿਹਾ। ਜਿਹੜਾ ਘੱਗਰ 'ਚ ਪਾਣੀ ਚੱਲਦਾ ਉਹ ਮੀਂਹ ਦਾ ਪਾਣੀ ਆ। ਪਾਣੀ ਨਿੱਤਰ ਗਿਆ, ਤਾਂ ਕਰਕੇ ਲੱਗਦਾ ਤੁਹਾਨੂੰ ਵੀ ਪਾਣੀ ਉਹ ਨਿੱਤਰਿਆ ਹੋਵੇਗਾ, ਭਾਖੜਾ ਦਾ ਪਾਣੀ ਆ। ਨਹੀਂ ਨਹੀਂ, ਭਾਖੜਾ ਦਾ ਪਾਣੀ ਹੈ ਨਹੀਂਗਾ, ਉਹ ਪਾਣੀ ਮੀਂਹ ਦਾ, ਖੇਤਾਂ ਦਾ ਪਾਣੀ ਮੁੜ ਕੇ ਆਏਗਾ, ਤਾਂ ਕਰਕੇ ਤੁਹਾਨੂੰ ਉਹਦੇ ਵਿੱਚ ਮੱਛੀਆਂ ਤੈਰਦੀਆਂ ਹੋਰ ਇਹੋ ਜਿਹਾ ਕੁਝ ਦਿਸਣ ਲੱਗ ਗਿਆ ਹੁਣ। ਆਹ ਮੇਨ ਪੁਲ ਆ ਸਾਹਮਣੇ, ਜਿਵੇਂ ਕੀ ਆ ਹਿਸਾਰ ਕੈਥਲ, ਉਹ ਰੋਡ ਤੇ ਖੜਾ ਮੈਂ, ਮੇਨ ਪੁਲ ਆ ਇਹ। ਉਹ ਸਾਹਮਣੇ ਹੈੱਡ ਆ ਗਏ ਜਿੱਥੋਂ ਪਾਣੀ ਪੈਂਦਾ ਗਾ। ਸਾਰੇ ਹੈੱਡ ਬੰਦ ਪਏ ਆ, ਕਿਸੇ ਪਾਸਿਓਂ ਕੁਝ ਨਹੀਂ ਹੈਗਾ। ਨਿਸ਼ਾਨੀ ਦੇਖੋ ਪਾਣੀ ਕਿੱਥੋਂ ਤੱਕ ਵਗਿਆ ਪਹਿਲਾਂ। ਇਹਨਾਂ ਦੋਨਾਂ 'ਚ, ਇਹਨਾਂ 'ਚ ਪਾਣੀ ਬਹੁਤ ਜ਼ਿਆਦਾ ਵਗਿਆਗਾ, ਤਾਂ ਕਰਕੇ ਆਪਣਾ ਘੱਗਰ ਪੈਂਡਾ ਨਹੀਂ ਛੱਡ ਰਿਹਾ ਹੈਗਾ। ਇੱਧਰਲਾ ਪਾਸਾ ਨਿੱਤਰਿਆ ਪਾਣੀ ਦਾ, ਤੁਸੀਂ ਧਿਆਨ ਨਾਲ ਦੇਖਿਓ ਇਹਦੇ ਵਿਚਾਲੇ ਵੀਡੀਓ ਦੇ ਇੱਕ ਲਾਈਨ ਹੈ ਵੀਡੀਓ ਦੇ ਵਿਚਾਲੇ, ਧਿਆਨ ਨਾਲ ਦੇਖਿਓ। ਇੱਧਰਲਾ ਪਾਸਾ ਪਾਣੀ ਦਾ ਸਾਫ਼ ਹੈਗਾ। ਇਹ ਪਾਣੀ ਖੇਤਾਂ 'ਚੋਂ ਆਈ ਜਾਂਦਾ, ਝੋਨੇ 'ਚੋਂ ਵਾਪਸ ਆਈ ਜਾਂਦਾ ਗਾ, ਸ਼ਹਿਰਾਂ ਦਾ ਪਾਣੀ ਆ, ਪਿੰਡਾਂ ਦਾ ਗਾ। ਤੇ ਜਿਹੜੇ ਪਾਸੇ ਐਂਡ ਤੇ ਜਮਾਂ ਇੱਕ ਲਾਈਨ ਹੈਗੀ, ਜਿਵੇਂ ਆਪਣੀ ਉੱਥੇ ਬਣੀ ਵੀ ਬਿਆਸ ਸਤਲੁਜ ਦੀ, ਉਹ ਲਾਈਨ ਬਣੀ ਜਾਂਦੀ ਹੈ ਨਾ, ਉਹ ਮੀਂਹ ਦਾ ਪਾਣੀ ਹੈ ਪਹਿਲੇ ਪਾਸੇ। ਇਹਦੇ ਹੁਣ ਆਪਾਂ ਨੂੰ ਕਿਊਸਕ ਪਤਾ ਨਹੀਂ, ਕਿਉਂਕਿ ਆਪਾਂ ਨੂੰ ਪਤਾ ਨਹੀਂ ਇਹ ਡੂੰਘੀ ਕਿੰਨੀ ਕੁ ਹੈਗੀ, ਨਾ ਤਾਂ ਆਪਾਂ ਨੂੰ ਚੌੜਾਈ ਦਾ ਪਤਾ, ਨਾ ਆਪਾਂ ਨੂੰ ਇਹਦੀ ਡੂੰਘਾਈ ਦਾ ਪਤਾ, ਤਾਂ ਕਰਕੇ ਆਪਾਂ ਇਹਦੇ ਕਿਊਸਕ ਕੱਢ ਨਹੀਂ ਸਕਦੇ। ਪਰ ਮੈਂ ਇੰਨਾ ਦਾਅਵਾ ਕਰਦਾ, ਕੋਈ ਇਹਦੇ ਵਿੱਚ ਇੰਨਾ ਜ਼ਿਆਦਾ ਪਾਣੀ ਹੈ ਨਹੀਂਗਾ ਵੀ ਆਪਾਂ ਨੂੰ ਘੱਗਰ ਦੇ ਤੰਗ ਕਰੇ। ਇੱਕ ਗੱਲ ਹੈਗੀ ਆ, ਜਿਹੜਾ ਪਾਣੀ ਦੇਖਿਆ ਮੈਂ ਅੰਬਾਲਾ ਜਾਂ ਅੰਬਾਲੇ ਦੇ ਨੇੜੇ ਜਿਹੜਾ ਪਾਣੀ ਦੇਖਿਆ ਮੈਂ ਖੇਤਾਂ ਦੇ ਵਿੱਚ, ਉਹ ਕਾਫੀ ਦੂਰੀ ਤੱਕ ਆ, ਜਿਵੇਂ ਵੀਹ ਪੱਚੀ ਕਿਲੋਮੀਟਰ ਤੱਕ ਪਾਣੀ ਫੈਲਿਆ ਹੋਇਆ ਹੈਗਾ ਅੰਬਾਲੇ ਦੇ ਨੇੜੇ ਨੇੜੇ। ਉਹ ਐਡੀ ਛੇਤੀ ਪੈਂਡਾ ਨਹੀਂ ਛੱਡਦਾ। ਘੱਗਰ ਘੱਟੋ ਘੱਟ ਤੁਹਾਡੇ ਕੋਲੇ ਅੜਤਾਲੀ ਘੰਟੇ ਚੱਲੂਗਾ ਹਜੇ, ਜਿਹੜਾ ਜ਼ਿਆਦਾ ਚੱਲੂਗਾ। ਮਤਲਬ ਜਿਵੇਂ ਹੁਣ ਰਾਤ ਨੂੰ ਚੱਲੀ ਜਾਂਦਾ, ਇਹਨੇ ਚੱਲਣਾ ਚੌਵੀ ਘੰਟੇ। ਜਿੱਥੇ ਹੁਣ ਚੱਲੀ ਜਾਂਦਾ ਗਾ, ਇੱਥੇ ਚੱਲੂ ਚੌਵੀ ਘੰਟੇ, ਅਗਲੇ ਚੌਵੀ ਘੰਟਿਆਂ ਬਾਅਦ ਇੱਕ ਦੋ ਇੰਚ ਉੱਤਰ ਜੂਗਾ, ਥੱਲੇ ਨੂੰ ਆ ਜਾਊਗਾ, ਫਿਰ ਅਗਲੇ ਚੌਵੀ ਘੰਟਿਆਂ ਬਾਅਦ ਫੇਰ ਆ ਜਾਊਗਾ। ਯਾਨੀ ਕਿ ਚਾਰ ਦਿਨ ਹਜੇ ਤੁਸੀਂ ਨਿਗਾਹ ਰੱਖਣੀ ਹੈ, ਚਾਰ ਦਿਨ ਇਹੀ ਕੁਛ ਹੋਊਗਾ। ਉਹ ਹਿਸਾਬ ਨਾਲ ਤਿਆਰੀਆਂ ਕਰੋ ਠੋਕ ਕੇ ਪੂਰੀਆਂ। ਅੱਜ ਦੀ ਰਾਤ ਤਾਂ ਜਮੀ ਨਹੀਂ ਸੌਣਾਗਾ, ਅੱਜ ਦੀ ਰਾਤ ਤਾਂ ਇੰਨੀਆਂ ਤਿਆਰੀਆਂ ਕਰ ਲਓ ਜਿੰਨੀ ਹਿੰਮਤ ਹੋ ਸਕਦੀ ਹੈ ਨਾ, ਬਚੀ ਖੁਚੀ ਝੋਕ ਦਿਓ ਅੱਜ।
ਜਿੰਨੀ ਤਾਕਤ ਹੈਗੀ ਬਚਾਈ ਆ ਪਿਛਲੇ ਦਿਨਾਂ ਦੇ ਵਿੱਚ, ਉਹ ਲਾ ਦਿਓ ਸਾਰੀ ਅੱਜ। ਕਹਿਣ ਤੋਂ ਭਾਵ ਕੀ ਆ, ਪਹਾੜੀ ਏਰੀਏ ਦੇ ਵਿੱਚੋਂ ਘੱਗਰ ਦੇ ਵਿੱਚ ਕੋਈ ਪਾਣੀ ਨਹੀਂ ਆ ਰਿਹਾ, ਨਾ ਹੀ ਘੱਗਰ ਦੇ ਵਿੱਚ ਆ ਰਿਹਾ ਕਸ਼ੱਲਿਆ ਡੈਮ ਵਾਲੇ ਪਾਸਿਓਂ, ਸੁਖਨਾ ਲੇਕ ਵਾਲੇ ਪਾਸਿਓਂ, ਮਾਰਕੰਡ ਵਾਲੇ ਪਾਸਿਓਂ ਜਾਂ ਟਾਂਗਰੀ ਵਾਲੇ ਪਾਸਿਓਂ ਪਹਾੜਾਂ ਦੇ ਵਿੱਚੋਂ ਪਾਣੀ ਨਹੀਂ ਆ ਰਿਹਾ। ਗੱਲ ਮੁੱਕੀ, ਘੱਗਰ ਦੇ ਵਿੱਚ ਕਿਸੇ ਨਹਿਰ ਦਾ ਪਾਣੀ ਨਹੀਂ ਪੈ ਰਿਹਾ। ਜਿਹੜਾ ਪਾਣੀ ਹੈਗਾ ਇਹ ਖੇਤਾਂ ਦਾ ਹੈਗਾ ਤੇ ਜਿਹੜਾ ਆਪਣਾ ਸ਼ਹਿਰਾਂ ਦਾ ਪਾਣੀ ਹੈਗਾ ਉਹ ਨਿੱਤਰਿਆ ਪਾਣੀ ਆ, ਇਦੋਂ ਵੱਧ ਕੁਛ ਨਹੀਂ ਹੈਗਾ। ਇਹ ਪਾਣੀ ਇੰਨਾ ਗਾ ਵੀਹ ਪੱਚੀ ਕਿਲੋਮੀਟਰ ਦੇ ਏਰੀਏ 'ਚ ਖੜ੍ਹਾ ਗਾ। ਇਹ ਇਹ ਤੁਹਾਡਾ ਚਾਰ ਦਿਨ ਪੈਂਡਾ ਨਹੀਂ ਛੱਡਦਾ ਗਾ। ਸਵੇਰ ਤੱਕ ਘੱਟ ਜੂ ਘੱਗਰ, ਮਾੜਾ ਮੋਟਾ ਉੱਪਰ ਜਾ ਸਕਦਾ, ਮਾੜਾ ਮੋਟਾ ਹੀ, ਨਹੀਂ ਹੁਣ ਬਿਲਕੁਲ ਐਂਡ ਆ। ਇਹ ਜਿਹੇ ਹਿਸਾਬ ਨਾਲ ਤਿਆਰੀਆਂ ਰੱਖੋ ਤੁਸੀਂ। ਸੂਰਜ ਦੇਵਤਾ ਜੀ ਕਹਿੰਦੇ ਜਾਂਦੇ ਅਸੀਂ, ਚਲੋ ਕੋਈ ਨਾ, ਮੈਂ ਵੀ ਘਰੇ ਜਾਣਾ, ਦੂਰੀ ਆ ਮੇਰੀ ਜ਼ਿਆਦੇ। ਇੱਕ ਗੱਲ ਰਹਿ ਗਈ, ਚੀਕੇ ਪਾਣੀ ਘਟਿਆਗਾ ਇੱਕ ਫੁੱਟ ਇੱਕ ਇੰਚ, ਚੀਕੇ ਪਾਣੀ ਘਟਿਆ ਇੱਕ ਫੁੱਟ ਇੱਕ ਇੰਚ, ਤੇ ਜਿਹੜਾ ਅੱਗੇ ਵਧਿਆਗਾ ਬਾਦਸ਼ਾਹਪੁਰ, ਉਹ ਵਧਿਆਗਾ ਚਾਰ ਇੰਚ ਦੇ ਨੇੜੇ ਪਾਣੀ। ਮਾੜਾ ਮੋਟਾ ਹੋਰ ਉੱਪਰ ਨੀਚੇ ਹੋ ਸਕਦਾ ਜਾਂ ਮਾੜੀ ਮੋਟੀ ਮੇਰੀ ਬੋਲਣ 'ਚ ਗਲਤੀ ਹੋ ਸਕਦੀ ਆ। ਇੱਥੇ ਜੇ ਪਾਣੀ ਆ। ਜਿਹੜਾ ਚਾਂਦਪੁਰਾ ਸੈਫਨ ਹੈਗਾ, ਉਹਦੇ ਤੇ ਵਧਿਆ ਚਾਰ ਇੰਚ ਪਾਣੀ। ਮੈਂ ਪਹਿਲਾਂ ਵੀ ਕਿਹਾ ਵੀ ਚਾਂਦਪੁਰਾ ਸੈਫਨ ਵੀਹ ਹਜ਼ਾਰ ਨੂੰ ਟੱਚ ਨਹੀਂ ਕਰਦਾਗਾ, ਟੈਨਸ਼ਨ ਫਰੀ ਹੋ ਜਾਓ। ਚਾਂਦਪੁਰਾ ਸੈਫਨ ਡਾਫ ਨਹੀਂ ਲੱਗਦੀ, ਵੀਹ ਹਜ਼ਾਰ ਨੂੰ ਟੱਚ ਨਹੀਂ ਕਰਦਾਗਾ, ਟੈਨਸ਼ਨ ਫਰੀ ਹੋ ਜਾਓ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ, ਜਾਣਕਾਰੀ ਵਧੀਆ ਲੱਗਦੀ ਆ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਰੋ, ਕਮੈਂਟ ਕਰੋ ਵਧੀਆ ਜਿਹਾ। ਸਤਿ ਸ਼੍ਰੀ ਅਕਾਲ।